ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਦੀ ਗੱਲ ਹੈ, ਸੰਗਤ ਨੇ ਬਾਬਾ ਬੁੱਢਾ ਜੀ ਨੂੰ ਬੇਨਤੀ ਕੀਤੀ ਕਿ ਸਾਨੂੰ ਕੋਈ ਸਿੱਖੀ ਦੇ ਸਿਦਕ ਦੀ ਸਾਖੀ ਸੁਣਾਓ। ਤਾਂ ਬਾਬਾ ਬੁੱਢਾ ਜੀ ਨੇ ਸਿੱਖੀ ਪ੍ਰੇਮ ਨੂੰ ਹਿਰਦੇ ਵਿੱਚ ਰੱਖਦਿਆਂ ਹੋਇਆਂ ਸੰਗਤ ਨੂੰ ਸਿੱਖੀ ਪ੍ਰੇਮ ਅਤੇ ਗੁਰੂ ਦੇ ਹੁਕਮ ਮੰਨਣ ਦੀ ਸਾਖੀ ਸੁਣਾਉਣੀ ਸ਼ੁਰੂ ਕੀਤੀ। ਬਾਬਾ ਬੁੱਢਾ ਜੀ ਨੇ ਬੜੇ ਪ੍ਰੇਮ ਨਾਲ ਸੰਗਤ ਨੂੰ ਸਾਖੀ ਸੁਣਾਉਣੀ ਸ਼ੁਰੂ ਕੀਤੀ। ਬਾਬਾ ਬੁੱਢਾ ਜੀ ਕਹਿਣ ਲੱਗੇ, ਪਿਆਰੀ ਸਾਧ ਸੰਗਤ ਜੀ, ਗੁਰੂ ਦੇ ਲੰਗਰ ਵਿੱਚ ਇੱਕ ਸੇਵਕ ਰਹਿੰਦਾ ਸੀ, ਪਰ ਉਹ ਸੇਵਾ ਨਹੀਂ ਕਰਦਾ ਸੀ, ਨਾ ਹੀ ਕਿਸੇ ਸਿੱਖ ਦੇ ਆਖੇ ਲੱਗਦਾ ਸੀ, ਭਾਵ ਕਿ ਕਹਿਣਾ ਮੰਨਦਾ ਸੀ। ਉਹ ਕਹਿੰਦਾ ਸੀ ਕਿ ਮੈਂ ਕੇਵਲ ਗੁਰੂ ਦੇ ਆਖੇ ਲੱਗਣਾ ਹੈ, ਸਿਰਫ ਗੁਰੂ ਦਾ ਕਹਿਣਾ ਮੰਨਣਾ ਹੈ। ਇੱਕ ਦਿਨ ਗੁਰੂ ਨੇ ਹੁਕਮ ਕੀਤਾ ਕਿ ਜੇਕਰ ਤੂੰ ਸਾਡੇ ਆਖੇ ਲੱਗਣਾ ਹੈ ਤਾਂ ਜਾ ਕਿਸੇ ਜੰਗਲ ਵਿੱਚ ਜਾ ਕੇ ਇੱਕ ਚਿਤਾ ਬਣਾ, ਉਸ ਚਿਤਾ ਵਿੱਚ ਤੂੰ ਸੁਆਹ ਹੋ ਜਾ, ਸੜ ਜਾ। ਗੁਰੂ ਨੇ ਹੁਕਮ ਕੀਤਾ। ਸਿੱਖ ਹੁਕਮ ਮੰਨ ਕੇ ਜੰਗਲ ਦੇ ਵਿੱਚ ਚਲਾ ਗਿਆ। ਉਸਨੇ ਆਲੇ ਦੁਆਲੇ ਤੋਂ ਲੱਕੜਾਂ ਇਕੱਠੀਆਂ ਕੀਤੀਆਂ ਤੇ ਚਿਤਾ ਬਣਾਈ ਤੇ ਚਿਤਾ ਦੇ ਆਲੇ ਦੁਆਲੇ ਉਹ ਹੱਥ ਜੋੜ ਕੇ ਚੱਕਰ ਕੱਢਣ ਲੱਗਾ। ਐਨੇ ਨੂੰ ਇੱਕ ਚੋਰ ਜਸਰੇਟੇ ਵਾਲੇ ਰਾਜੇ ਦਾ ਘਰ ਭੰਨ ਕੇ ਭੱਜਿਆ ਆ ਰਿਹਾ ਸੀ ਤੇ ਜਦੋਂ ਉਸਨੇ ਵੇਖਿਆ ਕਿ ਕੋਈ ਚਿਤਾ ਦੇ ਆਲੇ ਦੁਆਲੇ ਹੱਥ ਜੋੜ ਕੇ ਚੱਕਰ ਕੱਢ ਰਿਹਾ ਹੈ, ਤਾਂ ਉਹ ਚੋਰ ਬਹੁਤ ਹੀ ਹੈਰਾਨ ਹੋਇਆ। ਜਦੋਂ ਉਸ ਚੋਰ ਨੇ ਸਿੱਖ ਦੇ ਕੋਲੋਂ ਸਾਰਾ ਸਮਾਚਾਰ ਸੁਣਿਆ, ਭਾਵ ਕਿ ਉਹਦੀ ਸਾਰੀ ਗੱਲ ਸੁਣੀ, ਤਾਂ ਚੋਰ ਦੇ ਮਨ ਵਿੱਚ ਸਿਦਕ ਜਾਗ ਪਿਆ। ਉਹਦੇ ਮਨ ਵਿੱਚ ਗੁਰੂ ਪ੍ਰਤੀ ਪਿਆਰ ਜਾਗ ਪਿਆ। ਉਹਨੇ ਸਿੱਖ ਨੂੰ ਮਾਇਆ ਦਾ ਲਾਲਚ ਦਿੱਤਾ ਕਿ ਤੂੰ ਜੋ ਹੁਕਮ ਹੈ ਉਹ ਮੈਨੂੰ ਦੇ ਦੇ, ਤੂੰ ਮਾਇਆ ਲੈ ਇੱਥੋਂ ਚਲਾ ਜਾ ਤੇ ਗੁਰੂ ਦਾ ਹੁਕਮ ਤੂੰ ਮੈਨੂੰ ਦੇ ਦੇ। ਜਿਹੜਾ ਸਿੱਖ ਸੀ ਉਹ ਲਾਲਚ ਵਿੱਚ ਆ ਗਿਆ। ਉਸਨੇ ਮਾਇਆ ਲੈ ਕੇ ਗੁਰੂ ਦਾ ਹੁਕਮ ਉਸ ਚੋਰ ਨੂੰ ਦੇ ਦਿੱਤਾ। ਕਬੀਰ ਸਾਹਿਬ ਦਾ ਇੱਕ ਸ਼ਬਦ ਆਉਂਦਾ ਹੈ, ਕਬੀਰ ਮਾਇਆ ਹੋਈ ਨਾਗਨੀ ਜਗਤ ਰਹੀ ਲਪਟਾਏ, ਇਸ ਕੀ ਸੇਵਾ ਜੋ ਕਰੇ ਤਿਸ ਹੀ ਕੋ ਫਿਰ ਖਾਏ। ਉਹ ਗੁਰੂ ਦਾ ਸਿੱਖ ਲਾਲਚ ਵਿੱਚ ਆ ਗਿਆ। ਉਸਨੇ ਜੋ ਗੁਰੂ ਦਾ ਹੁਕਮ ਸੀ ਉਸ ਚੋਰ ਨੂੰ ਦੇ ਦਿੱਤਾ, ਕਿਉਂਕਿ ਚੋਰ ਨੇ ਸਾਰੀ ਗੱਲ ਸੁਣ ਕੇ ਉਹਦੇ ਮਨ ਵਿੱਚ ਗੁਰੂ ਪ੍ਰਤੀ ਪਿਆਰ ਤੇ ਸ਼ਰਧਾ ਜਾਗ ਪਈ ਸੀ।
ਸਿੱਖ ਨੇ ਮਾਇਆ ਲੈ ਕੇ ਗੁਰੂ ਦਾ ਬਚਨ ਸੀ ਜੋ ਉਹ ਚੋਰ ਨੂੰ ਦੇ ਦਿੱਤਾ ਅਤੇ ਸਿੱਖ ਮਾਇਆ ਲੈ ਕੇ ਆਪਣੇ ਰਸਤੇ ਪਿਆ। ਇੰਨੇ ਨੂੰ ਜਸਰੇਟੇ ਵਾਲੇ ਰਾਜੇ ਦੇ ਜੋ ਸਿਪਾਹੀ ਸੀ, ਸੈਨਿਕ ਸੀ, ਉਹ ਚੋਰ ਦੇ ਪਿੱਛੇ ਲੱਗੇ ਹੋਏ ਸੀ। ਇਹ ਸਿੱਖ ਮਾਇਆ ਲੈ ਕੇ ਜਾ ਰਿਹਾ ਸੀ, ਪਰ ਸੈਨਿਕਾਂ ਨੇ ਉਹ ਮਾਇਆ ਪਹਿਚਾਣ ਲਈ ਅਤੇ ਸਿੱਖ ਨੂੰ ਚੋਰ ਸਮਝ ਕੇ ਗ੍ਰਿਫਤਾਰ ਕਰ ਲਿਆ। ਉਹਨਾਂ ਨੇ ਉਸ ਨੂੰ ਫੜ ਲਿਆ। ਜਦੋਂ ਉਸ ਸਿੱਖ ਨੂੰ ਚੋਰ ਸਮਝ ਕੇ ਰਾਜੇ ਦੇ ਕੋਲ ਪੇਸ਼ ਕੀਤਾ ਗਿਆ ਤਾਂ ਉਸ ਨੇ ਸਾਰੀ ਗੱਲ ਦੱਸੀ। ਤਾਂ ਜਦੋਂ ਉਸਨੇ ਸਾਰੀ ਗੱਲ ਦੱਸੀ ਤਾਂ ਰਾਜੇ ਦੇ ਮਨ ਵਿੱਚ ਵੀ ਪ੍ਰੇਮ ਜਾਗ ਪਿਆ, ਗੁਰੂ ਪ੍ਰਤੀ ਸ਼ਰਧਾ ਜਾਗ ਪਈ ਅਤੇ ਉਹ ਕਰਤਾਰਪੁਰ ਜਾ ਕੇ ਗੁਰੂ ਨਾਨਕ ਸਾਹਿਬ ਜੀ ਨੂੰ ਮਿਲੇ। ਉਹਨਾਂ ਨੇ ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਕੀਤੇ। ਉਸ ਰਾਜੇ ਨੇ ਸਾਰਾ ਸਮਾਚਾਰ ਗੁਰੂ ਨੂੰ ਸੁਣਾਇਆ, ਸਾਰੀ ਕਹਾਣੀ, ਅਤੇ ਕਹਿਣ ਲੱਗਾ ਕਿ ਮਹਾਰਾਜ ਜੀ, ਸਾਡੇ ਤੇ ਵੀ ਕਿਰਪਾ ਕਰੋ, ਸਾਨੂੰ ਵੀ ਨਾਮਦਾਨ ਬਖਸ਼ੋ ਅਤੇ ਆਪਣੇ ਚਰਨਾਂ ਨਾਲ ਲਾ ਕੇ ਸਾਨੂੰ ਵੀ ਨਿਹਾਲ ਕਰੋ, ਕਿਉਂਕਿ ਰਾਜੇ ਨੇ ਚੋਰ ਵਾਲੀ ਸਾਰੀ ਗੱਲ ਗੁਰੂ ਜੀ ਨੂੰ ਦੱਸ ਦਿੱਤੀ ਸੀ। ਉਹਨਾਂ ਨੇ ਬੇਨਤੀ ਕੀਤੀ ਕਿ ਮਹਾਰਾਜ ਜੀ, ਸਾਨੂੰ ਵੀ ਆਪਣੇ ਚਰਨਾਂ ਨਾਲ ਲਾ ਕੇ ਨਿਹਾਲ ਕਰੋ, ਸਾਡਾ ਵੀ ਪਾਰ ਉਤਾਰਾ ਕਰੋ, ਕਿਉਂਕਿ ਰਾਜੇ ਦੇ ਮਨ ਵਿੱਚ ਪਿਆਰ ਅਤੇ ਸ਼ਰਧਾ ਜਾਗ ਪਈ ਸੀ। ਤਾਂ ਗੁਰੂ ਜੀ ਨੇ ਬਚਨ ਕੀਤਾ ਕਿ ਤੇਰਾ ਜੋ ਸਮਾਂ ਹੈ ਉਹ ਸੁਖਦਾਇਕ ਹੋਵੇਗਾ ਅਤੇ ਤੇਰੇ ਘਰ ਇੱਕ ਪੁੱਤਰ ਹੋਵੇਗਾ, ਕਿਉਂਕਿ ਤੂੰ ਗੁਰੂ ਦੇ ਵਚਨ ਦੀ ਪਾਲਣਾ ਕੀਤੀ ਹੈ, ਤੇਰਾ ਜੀਵਨ ਬੜਾ ਸੁਖਦਾਇਕ ਹੋਵੇਗਾ। ਇਸ ਸਾਖੀ ਦਾ ਤਾਤਪਰਜ ਪਤਾ ਕੀ ਹੋਇਆ? ਜਿਹੜਾ ਸਿੱਖ ਸੀ ਉਹ ਵਚਨ ਦਾ ਕੱਚਾ ਨਿਕਲਿਆ। ਉਸਨੇ ਆਪਣੇ ਗੁਰੂ ਦਾ ਵਚਨ ਨਹੀਂ ਮੰਨਿਆ, ਕਿਉਂਕਿ ਉਹਨੇ ਆਪਣਾ ਇੱਕ ਵਚਨ ਸੀ ਉਹ ਚੋਰ ਨੂੰ ਦੇ ਦਿੱਤਾ ਸੀ। ਮਾਇਆ ਦੇ ਲਾਲਚ ਵਿੱਚ ਆ ਕੇ ਉਸਨੇ ਆਪਣਾ ਕੀਤਾ ਫਲ ਪਾਇਆ। ਹਾਲਾਂਕਿ ਉਸ ਸਿੱਖ ਦੀ ਗੱਲ ਸੁਣ ਕੇ, ਜੋ ਕਿ ਉਸਨੇ ਰਾਜੇ ਨੂੰ ਦੱਸੀ ਸੀ, ਰਾਜੇ ਦੇ ਮਨ ਵਿੱਚ ਪਿਆਰ ਜਾਗਿਆ, ਚੋਰ ਨੇ ਵੀ ਮਨ 'ਚ ਪਿਆਰ ਜਾਗਿਆ, ਇਹ ਗੱਲ ਠੀਕ ਹੈ, ਪਰ ਉਹ ਸਿੱਖ ਗੁਰੂ ਦੇ ਵਚਨ ਤੋਂ ਉਲਟ ਚੱਲਿਆ ਸੀ। ਇਸ ਕਰਕੇ ਜਿਹੜੇ ਗੁਰੂ ਦੇ ਵਚਨ ਤੋਂ ਉਲਟ ਚੱਲਦੇ ਹਨ, ਉਹਨਾਂ ਦਾ ਕਦੇ ਭਲਾ ਨਹੀਂ ਹੋ ਸਕਦਾ।
ਭਾਵੇਂ ਕਿ ਉਹਨਾਂ ਦੀ ਗੱਲ ਸੁਣ ਕੇ ਰਾਜੇ ਦਾ ਭਲਾ ਹੋ ਗਿਆ, ਉਸ ਚੋਰ ਦਾ ਭਲਾ ਹੋ ਗਿਆ, ਪਰ ਜਿਹੜਾ ਸਿੱਖ ਸੀ ਉਹਨੇ ਗੁਰੂ ਦਾ ਹੁਕਮ ਨਹੀਂ ਮੰਨਿਆ, ਉਹ ਗੁਰੂ ਦੇ ਹੁਕਮ ਦੇ ਉਲਟ ਚੱਲਿਆ ਸੀ। ਇਸ ਕਰਕੇ ਜਿਹੜੇ ਇਨਸਾਨ ਗੁਰੂ ਦੇ ਹੁਕਮ ਤੋਂ ਉਲਟ ਚੱਲਦੇ ਹਨ, ਤਾਂ ਬਾਬਾ ਬੁੱਢਾ ਜੀ ਕਹਿਣ ਲੱਗੇ ਉਹਨਾਂ ਦਾ ਕਦੇ ਭਲਾ ਨਹੀਂ ਹੋ ਸਕਦਾ, ਕਿਉਂਕਿ ਗੁਰੂ ਦਾ ਹੁਕਮ ਮੰਨਣਾ ਬਹੁਤ ਜ਼ਰੂਰੀ ਹੈ। ਹੁਕਮ ਵਿੱਚ ਅਤੇ ਸਿਦਕ ਵਿੱਚ ਰਹਿਣਾ ਚਾਹੀਦਾ ਹੈ। ਮਾਇਆ ਧਾਰੀ ਅਤ ਅੰਨ੍ਹਾ ਬੋਲਾ, ਸ਼ਬਦ ਨਾ ਸੁਣਈ ਬਹੁ ਰੋਲ ਕਚੋਲਾ। ਬਾਬਾ ਬੁੱਢਾ ਜੀ ਤੋਂ ਸੰਗਤ ਨੇ ਇਹ ਸਾਖੀ ਸੁਣ ਕੇ ਉਹ ਸਾਰੇ ਨਿਹਾਲ ਹੋ ਗਏ। ਉਹਨਾਂ ਸਾਰਿਆਂ ਨੇ ਆਪਣੀਆਂ ਭੁੱਲਾਂ ਬਖਸ਼ਾਈਆਂ ਅਤੇ ਅੱਗੇ ਤੋਂ ਗੁਰੂ ਦੇ ਹੁਕਮ ਨੂੰ ਮੰਨਣ ਦੀ, ਸਿੱਖੀ ਸਿਦਕ ਵਿੱਚ ਰਹਿਣ ਦੀ ਉਹਨਾਂ ਨੇ ਬਾਬਾ ਬੁੱਢਾ ਜੀ ਨੂੰ ਵਚਨ ਦਿੱਤਾ ਕਿ ਅੱਜ ਤੋਂ ਬਾਅਦ ਅਸੀਂ ਸਿੱਖੀ ਸਿਦਕ ਤੇ ਰਵਾਂਗੇ ਅਤੇ ਗੁਰੂ ਦੇ ਹੁਕਮ ਦੀ ਪਾਲਣਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।